ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਤੇ ਅੱਜ ਦੇ ਬਲੌਗ ਦੀ ਸ਼ੁਰੂਆਤ ਹੋ ਗਈ ਜੀ। ਇਹ ਵਾਲਾ ਬਲੌਗ ਸੀ ਵੀਰੇ ਜਿਹੜਾ ਇਹ ਆਪਾਂ ਸ਼ੂਟ ਕੀਤਾ ਹੈਗਾ। ਫੇਸ ਤੇ ਆਪਾਂ ਮਾਸਕ ਲਾਇਆ ਸੀ, ਮਾਸਕ ਕਹਿ ਲਓ ਤੁਸੀਂ, ਕੀ ਕਹਿੰਦੇ ਨੇ, facial ਕਹਿ ਲਓ, ਕੁਛ ਵੀ ਕਹਿ ਲਓ। ਆਪਾਂ ਮਸਾਜ ਵੀ ਕਰੀ ਹੈ ਉਹਦੀ ਤੇ ਉਹ ਆਪਾਂ ਮਾਸਕ ਦੀ ਤਰ੍ਹਾਂ ਲਗਾ ਕੇ ਵੀ ਰੱਖਿਆ ਸੀਗਾ। ਤੁਸੀਂ ਉਹਦਾ ਰਿਜ਼ਲਟ ਵੀ ਦੇਖ ਸਕਦੇ ਹੋ, ਮੇਰੇ ਫੇਸ ਤੇ ਤੁਹਾਨੂੰ ਨਜ਼ਰ ਆ ਰਿਹਾ ਹੋਊਗਾ। ਤੇ ਇਹ ਵੀਡੀਓ ਵੀਰੇ ਮੈਂ ਇੱਕ ਦਿਨ ਦੇ ਵਿੱਚ ਦੋ ਵੀਡੀਓ ਸ਼ੂਟ ਕੀਤੀਆਂ ਸੀ, ਪਰ ਨਾ ਵੀਡੀਓ ਲੰਬੀ ਜਾਣ ਦੀ ਵਜ੍ਹਾ ਕਰਕੇ ਮੈਂ ਨਾ ਦੋ ਪਾਰਟ ਕਰਤੇ ਸੀ ਇਹਦੇ। ਇੱਕ 'ਚ ਆਪਾਂ ਪੈਰਾਂ ਦੀ ਤੇ ਹੱਥਾਂ ਦੀ ਸਫਾਈ ਕਰੀ ਸੀ, ਪੈਡੀਕਿਉਰ ਕਹਿੰਦੇ ਨੇ, ਤੇ ਇੱਕ 'ਚ ਆਪਾਂ ਫੇਸ ਤੇ ਮਾਸਕ ਅਪਲਾਈ ਕੀਤਾ ਸੀਗਾ ਗਲੋ ਵਾਸਤੇ। ਠੀਕ ਹੈ ਜੀ। ਤੇ ਅੱਜ ਦੀ ਵੀਡੀਓ 'ਚ ਆਪਾਂ ਤੁਹਾਨੂੰ ਫੇਸ ਤੇ ਜਿਹੜਾ ਆਪਾਂ ਮਾਸਕ ਅਪਲਾਈ ਕੀਤਾ ਸੀ ਉਹਦੇ ਬਾਰੇ ਸਾਰਾ ਦੱਸਾਂਗੇ, ਤੇ ਬਣੇ ਰਹੋ ਬਲੌਗ ਦੇ ਨਾਲ ਐਂਡ ਤੱਕ। ਸਟਾਰਟ ਕਰਦੇ ਹਾਂ ਜੀ ਅੱਜ ਦਾ ਬਲੌਗ।
ਪਹਿਲਾਂ ਤਾਂ ਆਪਾਂ ਕਟੋਰੀ ਲਵਾਂਗੇ ਜੀ ਛੋਟੀ ਜੀ, ਆ ਲੈ ਲਈ ਆਪਾਂ ਨੇ। ਤੇ ਉਸ ਤੋਂ ਬਾਅਦ ਨਿੰਬੂ ਨੂੰ ਕੱਟ ਕੇ, ਟਮਾਟਰ ਨੂੰ ਕੱਟ ਕੇ, ਟਮਾਟਰ ਦਾ ਰਸ ਲੈਣਾ ਆਪਾਂ ਦੁੱਗਣਾ ਦੁੱਗਣਾ ਤਿੱਗਣਾ ਲੈਣਾ ਇਹਦੇ ਨਾਲ, ਨਿੰਬੂ ਨਾਲੋਂ। ਨਿੰਬੂ ਦੀਆਂ ਤਾਂ ਭਾਵੇਂ ਦੋ ਜਾਂ ਤਿੰਨ ਚਾਰ ਬੂੰਦਾਂ ਬਸ ਆਪਾਂ ਮਿਣਕੀ ਪਾਉਣੀਆਂ ਨੇ, ਵੀ ਤਿੰਨ ਚਾਰ ਬੂੰਦਾਂ ਕੁ ਪਾਉਣੀਆਂ ਨੇ, ਕਿਉਂਕਿ ਨਿੰਬੂ ਜ਼ਿਆਦਾ ਵਧੀਆ ਨਹੀਂ ਹੁੰਦਾ ਆਪਣੇ ਫੇਸ ਵਾਸਤੇ। ਤੇ ਆਪਾਂ ਜਿਹੜੀ ਨਿੰਬੂ ਆਪਾਂ ਇਸ ਲਈ ਲੈਣਾ ਹੁੰਦਾ ਕਿਉਂਕਿ ਇਹ ਜਿਹੜੀ ਮਾੜੀ ਮੋਟੀ ਮੈਲ ਹੁੰਦੀ ਆਪਣੇ ਹੈ ਨਾ, ਉਹ ਪੱਟ ਦਿੰਦਾ ਹੈਗਾ, ਮੈਲ ਲਹਿ ਜਾਂਦੀ ਇਹਦੇ ਨਾਲ। ਬਾਕੀ ਹੋਰ ਇਹਦਾ ਕੋਈ ਨਹੀਂ ਹੁੰਦਾ ਹੈਗਾ ਮੇਰੇ ਅਕੋਰਡਿੰਗ, ਬਾਕੀ ਤੁਸੀਂ ਦੇਖ ਲਿਓ। ਹੁਣ ਆਪਾਂ ਇਹਨਾਂ ਨੂੰ ਕੱਟ ਕੇ ਇਹਨਾਂ ਦਾ ਰਸ ਹੈ ਜਿਹੜਾ ਪਾ ਲਾਂਗੇ ਤੇ ਇੱਕ ਚਮਚ ਆਪਾਂ ਮਲਾਈ ਦਾ ਪਾ ਲਾਂਗੇ। ਬਸ ਆਪਾਂ ਇਹ ਤਿੰਨ ਚੀਜ਼ਾਂ ਹੀ ਲਵਾਂਗੇ। ਬਾਕੀ ਇੱਕ ਨਾ ਜੇ ਕੌਫੀ ਪਾਊਡਰ ਹੋਊਗਾ ਤੁਹਾਡੇ ਕੋਲ ਕੌਫੀ ਬਣਾਉਣ ਵਾਲਾ, ਤੇ ਉਹ ਮੇਰੇ ਕੋਲ ਖਤਮ ਹੈਗਾ, ਹੈ ਨਹੀਂ ਗਾ, ਤੇ ਉਹ ਮਿਕਸ ਕਰ ਲਿਓ ਵਿੱਚ, ਉਹਦੇ ਨਾਲ ਦੁੱਗਣਾ ਰਿਜ਼ਲਟ ਮਿਲੂਗਾ ਤੁਹਾਨੂੰ, ਬਹੁਤ ਵਧੀਆ ਰਿਜ਼ਲਟ ਨੇ ਉਹਦੇ। ਤੇ ਬਾਕੀ ਇਹ ਤਿੰਨ ਚੀਜ਼ਾਂ ਵੀ ਲਾਉਂਗੇ ਤਾਂ ਵੀ ਬਹੁਤ ਫਰਕ ਨਜ਼ਰ ਆਊਗਾ ਵੀਰੇ ਤੁਹਾਨੂੰ। ਪਹਿਲਾਂ ਤਾਂ ਮਸਾਜ ਕਰਨੀ ਹੈ। ਤੇ ਇੱਕ ਚੀਜ਼ ਹੋਰ ਵੀਰੇ ਸੱਚ ਮੈਂ ਭੁੱਲ ਗਈ ਸੀ, ਇਹਦੇ ਵਿੱਚ ਤੁਸੀਂ ਇੱਕ ਪਾਉਣਾ ਆਟੇ ਦਾ ਸੁਸੜ। ਆਟੇ ਦਾ ਜਿਹੜਾ ਸੁਸੜ ਨਿਕਲਦਾ ਹੁੰਦਾ ਗਾ, ਆਟਾ ਛਾਣ ਕੇ ਮੋਟਾ ਮੋਟਾ ਜਿਹਾ ਆਟਾ ਨਿਕਲਦਾ ਹੁੰਦਾ, ਉਹ ਪਾ ਲਿਓ ਤੁਸੀਂ। ਉਹਦੇ ਨਾਲ ਉਹ ਨਾ ਸਕਰੱਬ ਦਾ ਕੰਮ ਕਰਦਾ ਗਾ। ਆਟੇ ਦਾ ਸੁਸੜ ਹੁੰਦਾ ਜਿਹੜਾ, ਜਦੋਂ ਆਪਾਂ ਮਸਾਜ ਕਰਾਂਗੇ ਉਹ ਸਕਰੱਬ ਦਾ ਕੰਮ ਕਰੂਗਾ, ਤਾਂ ਉਹਦੇ ਨਾਲ ਬਹੁਤ ਵੀ ਵਧੀਆ ਰਿਜ਼ਲਟ ਮਿਲਣਗੇ ਆਪਾਂ ਨੂੰ।
ਹਾਂਜੀ, ਇੱਥੇ ਆਪਾਂ ਲੈ ਲਿਆ ਆਟੇ ਦਾ ਸੂਸੜ ਕੱਢ ਕੇ, ਛਾਣ ਕੇ ਆਟੇ ਨੂੰ, ਜਿਹੜਾ ਮੋਟਾ ਮੋਟਾ ਜਿਹਾ ਨਿਕਲਦਾ ਹੁੰਦਾ ਉਹ ਆਪਾਂ ਲੈਣਾ ਜੀ। ਤੇ ਆਪਾਂ ਇਹਨਾਂ ਚੀਜ਼ਾਂ ਨੂੰ ਕੱਟ ਕੇ ਨਿੰਬੂ ਦਾ ਤੇ ਟਮਾਟਰ ਦਾ ਆਪਾਂ ਰਸ ਕੱਢ ਲਾਂਗੇ। ਤੇ ਜਿੰਨਾ ਕੁ ਆਪਾਂ ਨੂੰ ਚਾਹੀਦਾ ਹੈ ਨਾ ਫੇਸ 'ਤੇ ਅਪਲਾਈ ਕਰਨ ਵਾਸਤੇ, ਆਪਾਂ ਕੁਆਂਟਿਟੀ ਉਨੀ ਕੁ ਰੱਖਾਂਗੇ ਆਪਣੇ ਹਿਸਾਬ ਨਾਲ।
ਅਤੇ ਮਲਾਈ ਦੀ ਜਗ੍ਹਾ 'ਤੇ ਤੁਸੀਂ ਦਹੀਂ ਵੀ ਲੈ ਸਕਦੇ ਹੋ ਵੀਰੇ। ਦਹੀਂ ਦਾ ਵੀ ਰਿਜ਼ਲਟ ਉਨਾ ਹੀ ਵਧੀਆ ਜਿੰਨਾ ਕੁ ਮਲਾਈ ਦਾ। ਅਤੇ ਕਈ ਵਾਰ ਮਲਾਈ ਨਹੀਂ ਹੁੰਦੀ, ਦਹੀਂ ਹੁੰਦੀ ਆਪਣੇ ਘਰੇ ਹੈ ਨਾ, ਦਹੀਂ ਨਹੀਂ ਹੁੰਦੀ, ਮਲਾਈ ਹੁੰਦੀ ਹੈ, ਦੋਨਾਂ ਚੀਜ਼ਾਂ 'ਚੋਂ ਆਪਾਂ ਕੋਈ ਵੀ ਲੈ ਸਕਦੇ ਹਾਂ। ਅਤੇ ਇਹਨਾਂ ਚੀਜ਼ਾਂ ਦੇ ਵੀਰੇ ਜਿਹੜੇ ਆਪਾਂ ਦੇਸੀ ਚੀਜ਼ਾਂ ਵਰਤਦੇ ਹਾਂ ਨਾ, ਇਹਨਾਂ ਦੇ ਰਿਜ਼ਲਟ ਬਹੁਤ ਵਧੀਆ ਹੁੰਦੇ ਨੇ। ਜਿਵੇਂ ਆਪਾਂ ਬਾਜ਼ਾਰ ਵਾਲੀਆਂ ਟਿਊਬ ਲਾ ਲਈ, ਕਰੀਮ ਲਾ ਲਈ ਹੈ ਨਾ, ਉਹਨਾਂ ਚੀਜ਼ਾਂ ਦੇ ਇੱਕ ਵਾਰ ਤਾਂ ਆਪਾਂ ਨੂੰ ਰਿਜ਼ਲਟ ਬਹੁਤ ਵਧੀਆ ਮਿਲਦੇ ਨੇ ਵੀਰੇ, ਪਰ ਬਾਅਦ ਵਿੱਚ ਨਾ ਵੀ ਉੱਦਾਂ ਦੀ ਫਿਰ ਫੇਸ ਹੋ ਜਾਂਦਾ। ਇਹਦਾ ਕੋਈ ਨੁਕਸਾਨ ਨਹੀਂ ਹੁੰਦਾ ਜਿਹੜੇ ਆਪਾਂ ਦੇਸੀ ਘਰੇ ਚੀਜ਼ਾਂ ਵਰਤਦੇ ਹਾਂ। ਥੋੜ੍ਹਾ ਬਹੁਤਾ ਆਪਣੇ ਫੇਸ ਦਾ ਖਿਆਲ ਰੱਖਣਾ ਚਾਹੀਦਾ। ਆਪਾਂ ਆਪਣੇ ਬੱਚਿਆਂ ਦਾ ਬਹੁਤ ਖਿਆਲ ਰੱਖਦੇ ਹਾਂ ਹੈ ਨਾ, ਆਪਣੇ ਘਰ ਦੇ ਸਾਰੇ ਮੈਂਬਰਾਂ ਦਾ ਧਿਆਨ ਰੱਖਦੇ ਹਾਂ, ਹਾਊਸ ਵਾਈਫ ਹੁੰਦੇ ਜਿਹੜੇ ਆ, ਪਰ ਆਪਾਂ ਕਈ ਵਾਰੀ ਆਪਦਾ ਧਿਆਨ ਨਹੀਂ ਰੱਖਦੇ ਹੈਗੇ। ਆਪਦਾ ਸਕਿੰਨ ਕੇਅਰ ਸਹੀ ਰੱਖੋ, ਸਕਿੰਨ ਕੇਅਰ ਰੂਟੀਨ ਬਣਾ ਕੇ ਰੱਖੋ ਹੈ ਨਾ ਆਪਦਾ। ਜਦੋਂ ਆਪਾਂ ਫਰੀ ਹੁੰਦੇ ਹਾਂ, ਆਪਾਂ ਇੰਸਟਾਗ੍ਰਾਮ 'ਤੇ ਰੀਲਾਂ ਵੀ ਵੇਖਦੇ ਹੀ ਹਾਂ ਹੈ ਨਾ, ਆਪਾਂ ਥੋੜ੍ਹਾ ਟਾਈਮ ਬਰਬਾਦ ਕਰ ਦਿੰਦੇ ਹਾਂ। ਉਸ ਟਾਈਮ ਜੇ ਆਪਾਂ ਥੋੜ੍ਹਾ ਟਾਈਮ ਆਪਣੇ ਵਾਸਤੇ ਕੱਢ ਲਈਏ ਤਾਂ ਵਧੀਆ ਰਹਿੰਦਾ ਹੈਗਾ। ਗੋਰਾ ਹੋਣਾ ਨਹੀਂ ਜ਼ਰੂਰੀ ਹੁੰਦਾ ਵੀਰੇ ਵੀ ਆਪਾਂ ਹੈ ਨਾ ਗੋਰਾ ਹੋਵੇ, ਚਿੱਟਾ ਹੋਵੇ ਬੰਦਾ ਫਿਰ ਸੋਹਣਾ ਲੱਗੂ। ਬਸ ਥੋੜ੍ਹਾ ਫੇਸ ਸਾਫ਼ ਹੋਵੇ ਨਾ, ਚਮਕ ਹੋਵੇ ਫੇਸ 'ਤੇ, ਗਲੋ ਹੋਵੇ, ਉਹ ਚੀਜ਼ ਬਹੁਤ ਸੋਹਣੀ ਲੱਗਦੀ ਹੈ। ਇਹਦੇ ਨਾਲ ਇੱਕ ਇਹ ਚੀਜ਼ ਪੈਕ ਤੁਹਾਨੂੰ ਨਾ ਗਲੋ ਪ੍ਰੋਵਾਈਡ ਕਰੂਗਾ, ਇੱਕ ਚਮਕ ਜਿਹੀ ਆ ਜੂਗੀ ਚਿਹਰੇ 'ਤੇ ਤੁਹਾਡੇ, ਸਾਫ਼ ਲੱਗੂਗਾ ਚਿਹਰਾ ਤੁਹਾਡਾ। ਕਿਉਂਕਿ ਆਪਣੇ ਸਰੀਰ ਨੂੰ ਵੀਰੇ ਖਾਣ ਪੀਣ ਦੀ ਲੋੜ ਹੁੰਦੀ ਹੈ, ਖਾਣ ਪੀਣ ਵਾਲੀ ਚੀਜ਼ਾਂ ਨੂੰ, ਇਸ ਤਰ੍ਹਾਂ ਹੀ ਸਕਿੰਨ ਨੂੰ ਵੀ ਆਪਣੇ ਲੋੜ ਹੁੰਦੀ ਹੈਗੀ। ਸਕਿੰਨ ਵੀ ਆਪਣੀ ਖਾਂਦੀ ਹੈਗੀ, ਖੁਰਾਕ ਮੰਗਦੀ ਹੈ ਸਕਿੰਨ ਵੀ। ਅਤੇ ਹੁਣ ਆਪਾਂ ਅਪਲਾਈ ਕਰਾਂਗੇ ਜਿਹੜਾ ਆਪਾਂ ਬਣਾਇਆ ਪੈਕ। ਚੰਗੀ ਤਰ੍ਹਾਂ ਆਪਾਂ ਮਸਾਜ ਕਰਨੀ ਹੈ ਆਪਣੇ ਚਿਹਰੇ 'ਤੇ ਇਹਦੇ ਨਾਲ। ਹੱਥਾਂ ਪੈਰਾਂ 'ਤੇ ਵੀ ਕਰ ਸਕਦੇ ਹੋ ਵੀਰੇ ਤੁਸੀਂ ਇਸ ਚੀਜ਼ ਦੀ ਮਸਾਜ, ਕਈ ਵਾਰ ਵੱਧ ਬਣ ਜਾਂਦਾ ਪੈਕ ਆਪਣੇ ਤੋਂ। ਅਤੇ ਚੰਗੀ ਤਰ੍ਹਾਂ ਮਸਾਜ ਕਰਨੀ ਹੈ ਆਪਾਂ। ਮਸਾਜ ਕਰਨ ਤੋਂ ਬਾਅਦ ਫਿਰ ਆਪਾਂ ਇਹਨੂੰ ਅਪਲਾਈ ਕਰਕੇ ਰੱਖਣਾ ਹੈਗਾ। 10 ਮਿੰਟ ਰੱਖ ਲਓ, 15 ਮਿੰਟ, ਜ਼ਿਆਦਾ ਟਾਈਮ ਰੱਖ ਲਓਗੇ ਕੋਈ ਨੁਕਸਾਨ ਨਹੀਂ ਹੈਗਾ ਗਾ। ਅਤੇ ਬਸ 10 ਮਿੰਟ ਜਾਂ 15 ਮਿੰਟ ਰੱਖ ਸਕਦੇ ਹਾਂ ਆਪਾਂ, ਅਤੇ ਉਸ ਤੋਂ ਬਾਅਦ ਆਪਾਂ ਵਾਸ਼ ਕਰ ਲੈਣਾ ਗਾ।
ਜੇ ਆਪਾਂ ਵੀਰੇ 10 ਤੋਂ 15 ਮਿੰਟ ਵੀ ਆਪਣੇ ਚਿਹਰੇ ਵਾਸਤੇ ਕੱਢ ਲਈਏ ਹੈ ਨਾ, ਤਾਂ ਤੁਸੀਂ ਆਪ ਹੀ ਫਰਕ ਨਜ਼ਰ ਆਊਗਾ ਤੁਹਾਨੂੰ ਆਪਦੇ ਚਿਹਰੇ 'ਤੇ। ਦੇਖੋ ਵੀਰੇ, ਗਲੋ ਤੁਹਾਨੂੰ ਪਤਾ ਲੱਗ ਰਿਹਾ ਚਿਹਰੇ ਦੇ ਉੱਤੇ। ਜਿਹੜੀ ਆਪਾਂ ਮਲਾਈ ਪਾਉਂਦੇ ਹਾਂ ਜਾਂ ਦਹੀਂ ਪਾਉਂਦੇ ਹਾਂ ਹੈ ਨਾ, ਉਹ ਜਦੋਂ ਆਪਾਂ ਮਸਾਜ ਕਰੀ ਜਾਂਦੇ ਹਾਂ, ਚਿਹਰੇ 'ਤੇ ਕਰੀ ਜਾਂਦੇ ਹਾਂ, ਤਾਂ ਫਿਰ ਉਹਦਾ ਜਿਹੜਾ ਘਿਓ ਨਿਕਲ ਜਾਂਦਾ ਆਪਣੇ ਫੇਸ ਦੇ ਉੱਪਰ, ਪਿਓਰ ਦੇਸੀ ਘਿਓ। ਅਤੇ।
ਹਾਂਜੀ, ਦੇਖੋ ਰਿਜ਼ਲਟ, ਆਪਾਂ ਨੈਚੁਰਲ ਲਾਈਟ ਦੇ ਵਿੱਚਾਂ ਬਾਹਰ ਤੇ ਤੁਹਾਨੂੰ ਦਿਖਾ ਰਹੇ ਹਾਂ ਰਿਜ਼ਲਟ। ਕਿਸ਼ੂ ਪਰਾਂ ਹੋਈ ਪੁੱਤ। ਮੈਂ ਫੇਸ ਧੋ ਲਿਆ ਸੀਗਾ। ਆਪਾਂ ਇੱਕ ਵਾਰੀ ਫੇਸ ਨੂੰ ਨਾ ਫੋਕੇ ਪਾਣੀ ਨਾਲ ਹੀ ਧੋਣਾ ਹੈਗਾ, ਮਤਲਬ ਫੇਸ ਵਾਸ਼ ਵਗੈਰਾ ਕੁਛ ਨਹੀਂ ਲਾਉਣਾ ਤੇ ਚੰਗੀ ਤਰ੍ਹਾਂ ਸਾਫ਼ ਕਰ ਲੈਣਾ, ਕਿਉਂਕਿ ਉਹ ਨਾ ਜਿਹੜੀ ਆਪਾਂ ਮਲਾਈ ਪਾਉਂਦੇ ਹੁੰਦੇ ਆ, ਰੁਕ ਜਾਣਾ ਬੇਟਾ, ਜਿਹੜੀ ਆਪਾਂ ਮਲਾਈ ਪਾਉਂਦੇ ਨਾ, ਉਹ ਜਦੋਂ ਆਪਾਂ ਮਸਾਜ ਕਰਦੇ ਹਾਂ, ਮਸਾਜ ਕਰਦੇ ਕਰਦੇ ਨਾ ਉਹਦਾ ਘਿਓ ਨਿਕਲ ਜਾਂਦਾ ਮੂੰਹ 'ਤੇ ਅਤੇ ਉਹਦੇ ਨਾਲ ਕੂਲਾ ਹੋ ਜਾਂਦਾ। ਵੀ ਤੁਸੀਂ ਨਾਲ ਦੀ ਨਾਲ ਫੇਸ ਵਾਸ਼ ਕਰ ਲਓਗੇ ਤਾਂ ਫਿਰ ਉਹਦਾ ਅਸਰ ਨਹੀਂ ਹੋਣਾ ਹੈਗਾ ਆਪਣੇ ਫੇਸ 'ਤੇ, ਅਤੇ ਥੋੜ੍ਹੇ ਟਾਈਮ ਬਾਅਦ ਤੁਸੀਂ ਕਰ ਸਕਦੇ ਹੋ, ਤੁਹਾਨੂੰ ਕੂਲਾ ਕੂਲਾ ਜਿਹਾ ਲੱਗੇ ਬਾਹਲਾ। ਹੁਣ ਜੇ ਆਪਾਂ ਤੌਲੀਏ ਨਾਲ ਸਵਾਰ ਕੇ ਆਪਾਂ ਕਲੀਨ ਕਰਦੇ ਹਾਂ ਨਾ, ਤਾਂ ਆਪਣੇ ਆਪ ਉਹ ਘਿਓ ਲਹਿ ਜਾਂਦਾ ਗਾ। ਅਤੇ ਕਮੈਂਟ ਕਰਕੇ ਦੱਸਿਓ ਅਤੇ ਵੀਡੀਓ ਕਿੱਦਾਂ ਦੀ ਲੱਗੀ ਅਤੇ ਤੁਹਾਨੂੰ ਰਿਜ਼ਲਟ ਵਧੀਆ ਲੱਗੇ ਜਾਂ ਨਹੀਂ ਲੱਗੇ। ਅਤੇ ਓਕੇ ਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ, ਬਾਏ।